ਇਹਨਾਂ ਦੇ ਜਿਹੜੇ ਸ਼ਬਦ ਨੇ, ਕੈਂਸਰ, ਜ਼ਮੀਨਾਂ ਤੇ ਸਾਡੇ ਬੱਚਿਆਂ ਦੀ ਸਿਹਤ, ਉਹ ਬਹੁਤ ਵੱਡੇ ਨੇ। ਹਰ ਕੋਈ ਇਸ ਚੀਜ਼ ਤੋਂ ਡਰਦਾ ਹੈ। ਹਰ ਕੋਈ ਜੱਟ ਜ਼ਿਮੀਂਦਾਰ, ਹਰ ਕੋਈ ਵਾਲਾ ਕੋਈ ਨਹੀਂ ਚਾਹੁੰਦਾ ਵੀ ਸਾਡੀ ਜ਼ਮੀਨਾਂ ਖਰਾਬ ਹੋਣ, ਸਾਡਾ ਪਿੰਡ ਖਰਾਬ ਹੋਵੇ, ਹਵਾ ਪਾਣੀ ਖਰਾਬ ਹੋਵੇ। ਮੈਂ ਕਹਿਣਾ ਚਾਹੁੰਦਾ ਵੀ ਅਸੀਂ ਖੁਦ ਤੇ ਸਾਡੇ ਬੱਚੇ ਵੀ ਇੱਥੋਂ ਦੇ ਹੀ ਨੇ ਤੇ ਇੱਥੇ ਹੀ ਰਹਿਣਾ, ਇੱਥੇ ਹੀ ਅਸੀਂ ਸਭ ਨੇ, ਵੱਡੇ ਅਸੀਂ ਹੋਏ ਹਾਂ ਤੇ ਇੱਥੇ ਹੀ ਸਾਡੇ ਬੱਚਿਆਂ ਨੇ ਹੋਣਾ। ਦੇਖੋ ਜੀ, ਜਿੱਥੇ ਤੱਕ ਐਨਵਾਇਰਮੈਂਟ ਦੀ ਗੱਲ ਆ, ਹਵਾ ਪਾਣੀ ਦੀ ਗੱਲ ਆ, ਸਾਡੇ ਤੇ ਇਹਨਾਂ ਨੇ ਇੱਕ ਐਕਿਊਜ਼ੇਸ਼ਨ ਲਾਈ ਆ ਵੀ ਤੁਸੀਂ ਖਰਾਬ ਕਰੋਗੇ ਸਾਡਾ ਪਾਣੀ, ਸਾਡਾ ਸੋਇਲ, ਸਾਡੀ ਜ਼ਮੀਨਾਂ ਖਰਾਬ ਕਰੋਗੇ। ਮੈਂ ਕਹਿਣਾ ਚਾਹੁੰਦਾ ਵੀ CBG ਜਿਹੜਾ ਪਲਾਂਟ ਹੈ, ਇਹ ਗ੍ਰੀਨ ਪ੍ਰੋਜੈਕਟ ਹੈ। ਗ੍ਰੀਨ ਪ੍ਰੋਜੈਕਟ ਦਾ ਮਤਲਬ ਹੈ ਵੀ ਜੋ ਪੋਲਿਊਸ਼ਨ ਹੋ ਰਹੀ ਹੈ ਜਾਂ ਹੋਈ ਹੋਈ ਹੈ, ਉਹਨੂੰ ਬਚਾਉਣ ਲਈ, ਉਹਨੂੰ ਰਿਵਰਸ ਕਰਨ ਲਈ ਇਹ ਪ੍ਰੋਜੈਕਟ ਹੈ। ਤਾਂ ਇਹਨਾਂ ਦੀ ਜਿਹੜੀ ਐਕੁਜ਼ੀਸ਼ਨ ਹੈ, ਜਿਹੜਾ ਹਵਾ ਪਾਣੀ ਖਰਾਬ ਹੋਊਗਾ? ਨਹੀਂ, ਹਵਾ ਪਾਣੀ ਪਹਿਲਾਂ ਨਾਲੋਂ ਸਾਫ਼ ਹੋਊਗਾ, ਪਿੰਡ ਦਾ ਸਾਫ਼ ਹੋਊਗਾ, ਪਾਣੀ ਸਾਫ਼ ਹੋਊਗਾ, ਗੰਦਗੀ ਘਟੂਗੀ, ਸਾਰਾ ਕੁਝ ਜਿਹੜਾ ਰਿਓ ਵਗੈਰਾ ਸਭ ਕੁਝ ਇਸ ਡਾਈਜੈਸਟਰ 'ਚ, ਸਾਡੇ ਪਲਾਂਟ 'ਚ ਪਊਗਾ ਤੇ ਆਰਗੈਨਿਕ ਚੀਜ਼ ਬਾਹਰ ਨਿਕਲ ਕੇ ਆਊਗੀ। ਜਿਹੜੀ ਚੀਜ਼ ਨੂੰ ਇਹ ਵੇਸਟ ਦੱਸ ਰਹੇ ਨੇ, ਉਹ ਵੇਸਟ ਨਹੀਂ ਆ। ਮੈਂ ਸ਼ਬਦ ਚੇਂਜ ਕਰੂੰਗਾ ਇੱਥੇ, ਉਹ ਸਾਡਾ ਬਾਈ ਪ੍ਰੋਡਕਟ ਆ, ਜਿਹੜਾ ਕਿ ਲਿਕੁਇਡ ਤੇ ਸੋਲਿਡ ਦੋਨਾਂ ਦੀ ਫਾਰਮ ਦੇ ਵਿੱਚ ਆਊਗਾ। ਲਿਕੁਇਡ ਯਾਨੀ ਕਿ ਪਾਣੀ, ਸੋਲਿਡ ਯਾਨੀ ਕਿ ਸੋਲਿਡ ਬਾਈ ਪ੍ਰੋਡਕਟ ਰਿਓ, ਜਿਹੜਾ ਕਿ ਸਾਡੇ ਪਿੰਡ ਦੇ ਵਾਸੀਆਂ ਨੂੰ ਤੇ ਉਹਨਾਂ ਦੀ ਜ਼ਮੀਨਾਂ ਲਈ, ਸਾਡੀ ਖੁਦ ਦੀ ਜ਼ਮੀਨਾਂ ਲਈ ਉਹ ਵਰਤਿਆ ਜਾਊਗਾ, ਉਹ ਪਾਣੀ ਵਰਤਿਆ ਜਾਊਗਾ। ਇਹਨਾਂ ਅਖੌਤੀ ਲੀਡਰਾਂ ਨੂੰ ਵੀ ਇਨਵਾਈਟ ਕਰਦਾ, ਇਨ ਫਿਊਚਰ ਕਦੇ ਵੀ ਪਿੰਡ ਵਾਸੀਆਂ ਨੂੰ ਇਨਵਾਈਟ ਕਰਦਾ, ਇਨ ਫਿਊਚਰ ਕਦੇ ਵੀ ਅੱਜ ਤੋਂ 5 ਸਾਲਾਂ ਬਾਅਦ ਵੀ ਤੁਸੀਂ ਆਓ, ਮੇਰੇ ਪਲਾਂਟ ਦੇ ਵਿੱਚ ਆ ਕੇ ਤੁਸੀਂ ਪ੍ਰੋਸੀਜਰ ਦੇਖੋ, ਆਪਣੇ ਡਾਊਟ ਕੋਈ ਵੀ ਹੈ ਤਾਂ ਤੁਹਾਨੂੰ ਕਲੀਅਰ ਕਰੋ। ਤੇ ਇਸ ਟੌਪਿਕ ਤੇ ਹੋਰ ਗੱਲ ਨਾ ਕਰਦੇ ਹੋਏ ਮੈਂ ਜੋ ਵੀ ਹੜ੍ਹ ਪੀੜਤੀ ਨੇ ਉਹਨਾਂ ਦੀ ਸਹਾਇਤਾ ਲਈ ਵੀ ਅਪੀਲ ਕਰਦਾ ਵੀ ਜਿੱਦਾਂ ਇਹ ਇੱਕ ਐਨਵਾਇਰਮੈਂਟ ਦਾ ਮੁੱਦਾ ਹੈ, ਉਹ ਵੀ ਇੱਕ ਐਨਵਾਇਰਮੈਂਟ ਦਾ ਮੁੱਦਾ ਹੈ ਤੇ ਆਪਾਂ ਹੜ੍ਹ ਪੀੜਤੀ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੀਏ ਰਲ ਕੇ। ਸਿਰਫ ਸਰਕਾਰ ਤੇ ਡਿਪੈਂਡ ਨਾ ਕਰੀਏ, ਆਪਾਂ ਸਭ ਖੁਦ ਲੋਕ ਵੀ ਇਕੱਠੇ ਹੋ ਕੇ ਜੋ ਵੀ ਬਣ ਸਕਦਾ ਹੈ ਕਰੀਏ ਤਾਂ ਕਿ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ।
ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਇੱਥੇ ਬਹੁ ਗਿਣਤੀ ਚ ਪਹੁੰਚ ਕੇ ਜਿਨ੍ਹਾਂ ਨੇ ਗੁਰੂ ਘਰ ਹਾਜ਼ਰੀ ਲਵਾਈ ਹੈ।
ਜੋ ਕਿ ਆਪ ਜੀ ਇਸ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋਏ ਆਪ ਜੀ ਇਹਨਾਂ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਕਰਵਾਉਣ ਦੇ ਖਾਤਰ ਆਪ ਜੀ ਗੁਰੂ